ਇੱਕ ਵਾਰ ਮੁਲਾਕਾਤ ਸਾਵਨ ਸਿੰਘ ਕਿਰਪਾਲ ਸਿੰਘ ਰੂਹਾਨੀ ਮਿਸ਼ਨ ਵਾਲਿਆਂ ਦੇ ਨਾਲ ਹੋਈ। ਉਹਨਾਂ ਦੇ ਇੱਕ ਸੱਜਣ ਦੇ ਨਾਲ ਵਾਰਤਾਲਾਪ ਹੋਈ ਤੇ ਕਹਿਣ ਲੱਗੇ ਕਿ ਜੀ ਅਸੀਂ ਪਰਮਾਤਮਾ ਦੇ ਅੰਸ਼ ਹਾਂ, ਕਿ ਜਿਵੇਂ ਪੁੱਤਰ ਪਿਤਾ ਤੋਂ ਅਲੱਗ ਹੋ ਜਾਂਦਾ, ਵਿਛੋੜਾ ਆ ਜਾਂਦਾ ਹੈ, ਐਵੇਂ ਅਸੀਂ ਆਪਣੇ ਪਰਮਾਤਮਾ ਤੋਂ, ਅਸੀਂ ਆਪਣੇ ਅਸਲ ਘਰ ਤੋਂ ਵੱਖ ਹੋ ਚੁੱਕੇ ਹਾਂ, ਅਲੱਗ ਹੋ ਚੁੱਕੇ ਹਾਂ। ਅਸੀਂ ਆਪਣੇ ਅਸਲ ਘਰ ਦੇ ਵਿੱਚ ਜਾਣਾ ਹੈ। ਅਸੀਂ ਸਭ ਅੰਸ਼ ਹੈ। ਮੈਂ ਕਿਹਾ ਭਾਈ ਜੇ ਬੁਰਾ ਨਾ ਮੰਨੋ ਤਾਂ ਤੁਹਾਨੂੰ ਇੱਕ ਸਵਾਲ ਕਰ ਸਕਦਾ। ਕਹਿੰਦੇ ਜੀ ਕਰੋ ਜ਼ਰੂਰ। ਮੈਂ ਕਿਹਾ ਭਾਈ ਮੈਨੂੰ ਆਹ ਗੱਲ ਦੱਸੋ ਕਿ ਅੰਸ਼ ਦਾ, ਵਿਛੋੜੇ ਦਾ ਦਾਇਰਾ ਕਿਆ ਹੈ? ਕਹਿੰਦੇ ਜੀ ਮੈਨੂੰ ਗੱਲ ਸਮਝ ਨਹੀਂ ਆਈ। ਮੈਂ ਕਿਹਾ ਭਾਈ ਹੁਣੇ ਤੁਸੀਂ ਕਿਹਾ ਕਿ ਅਸੀਂ ਉਹਦੇ ਅੰਸ਼ ਹੈ, ਤੇ ਅੰਸ਼ ਦਾ ਦਾਇਰਾ ਕਿਆ ਹੈ? ਉਹ ਦਾਇਰਾ, ਉਹ ਸੀਮਾ, ਉਹ ਹੱਦ ਕਿਆ ਹੈ, ਕਿੱਥੇ ਤੱਕ ਦੀ ਹੈ ਕਿ ਜਿੱਥੋਂ ਆਪਾਂ ਪਤਾ ਲਗਾ ਸਕੀਏ ਕਿ ਵਿਛੋੜਾ ਹੈ? ਕਹਿੰਦੇ ਜੀ ਤੁਸੀਂ ਡੂੰਘੀ ਗੱਲ ਪੁੱਛ ਲਈ। ਮੈਂ ਕਿਹਾ ਮੈਨੂੰ ਆਉ ਜਵਾਬ ਚਾਹੀਦਾ ਭਾਈ। ਕਹਿੰਦੇ ਜੀ ਆਹ ਤਾਂ ਗੱਲ ਸਮਝ ਨਹੀਂ ਆ ਰਹੀ। ਮੈਂ ਕਿਹਾ ਚਲੋ ਮੈਂ ਤੁਹਾਡੀ ਗੱਲ ਨੂੰ ਆਸਾਨ ਕਰ ਦਿੰਦਾ ਕਿ ਆ ਪੰਜ ਮਹਾਭੂਤ ਦੇ ਨਾਲ ਤੁਹਾਡੇ ਸਰੀਰ ਦਾ ਨਿਰਮਾਣ ਹੋਇਆ ਹੈ। ਹਵਾ, ਜਲ, ਅਗਨੀ, ਆਕਾਸ਼, ਧਰਤੀ। ਹੁਣ ਆ ਪੰਜ ਦੇ ਪੰਜ ਬਾਹਰ ਵੀ ਹੈ।
ਹੁਣ ਜਿਹੜਾ ਬਾਹਰ ਔਰ ਅੰਦਰ ਹੈ, ਆਪਾਂ ਬਚਪਨ 'ਚ ਪੜ੍ਹਦੇ ਹੁੰਦੇ ਸੀਗੇ ਅਣੂ ਪਰਮਾਣੂ, electron, proton, neutron, three modes of nature, ਪ੍ਰਕਿਰਤੀ ਦੇ ਤਿੰਨ ਗੁਣ ਜਿਹੜੇ ਹੈ ਰਜੋ, ਸਤੋ, ਤਮੋ, ਇਹਨਾਂ ਦੇ ਨਾਲ ਪ੍ਰਕਿਰਤੀ ਦਾ ਹਰ ਇੱਕ ਚੀਜ਼ ਦਾ ਨਿਰਮਾਣ ਹੋਇਆ ਹੈ। ਹੁਣ ਜੇ ਇਹ ਤਿੰਨਾਂ ਨੂੰ ਵੀ ਵਿਗਿਆਨਿਕ ਤੌਰ ਤੇ ਜੇ ਇਹਨਾਂ ਨੂੰ ਇੱਕ ਇਹਨਾਂ ਦਾ ਨਾਸ਼ ਕਰਨਾ ਚਾਹੀਏ ਤਾਂ ਇਹਦਾ ਵੀ ਨਾਸ਼ ਹੁੰਦਾ ਨਹੀਂ ਹੈਗਾ। ਘੁੰਮ ਫਿਰ ਕੇ ਪੂਰੀ ਤਰ੍ਹਾਂ ਦੇ ਨਾਲ ਨਾਸ਼ ਨਹੀਂ ਹੁੰਦਾ ਤੇ ਰੂਪਾਂਤਰਣ ਕੀਤਾ ਜਾ ਸਕਦਾ ਹੈ ਇਹਨਾਂ ਦਾ। ਰੂਪਾਂਤਰਨ ਦੇ ਨਾਲ ਆ ਊਰਜਾ ਦੇ ਵਿੱਚ ਪਰਿਵਰਤਿਤ ਹੋ ਜਾਂਦੇ ਆ। ਵਿਗਿਆਨ ਇੱਥੇ ਤੱਕ ਆ ਗਿਆ। ਹੁਣ ਊਰਜਾ ਨੂੰ ਕੱਢੋ ਬਾਹਰ, ਕਰੋ ਅਲੱਗ। ਹੁਣ ਊਰਜਾ ਦਾ ਦਾਇਰਾ ਕਿਆ ਹੈ? ਧਰਤੀ ਚੋਂ ਕਰੋ ਊਰਜਾ ਅਲੱਗ, ਅਗਨੀ ਚੋਂ, ਹਵਾ ਚੋਂ, ਪਾਣੀ ਚੋਂ, ਆਕਾਸ਼ ਚੋਂ ਕਰੋ ਊਰਜਾ ਅਲੱਗ। ਵਿਛੋੜਾ ਕਿੱਥੇ ਤੱਕ ਹੈ ਫਿਰ? ਕਿਹੜਾ ਅੰਸ਼?